ਪੁਲਿਸ ਅਤੇ ਨਿਹੰਗ ਸਿੰਘਾਂ ਦੇ ਵਿਚਾਲੇ ਝੜਪ ਹੋਈ ਹੈ ਤੇ ਇਹ ਝੜਪ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਸਵੀਰਾਂ 'ਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਪੁਲਿਸ ਅਤੇ ਨਿਹੰਗ ਸਿੰਘ ਆਪਸ ਦੇ ਵਿੱਚ ਉਲਝਦੇ ਹੋਏ ਨਜ਼ਰ ਆ ਰਹੇ ਨੇ ਤੇ ਜਲੰਧਰ ਤੋਂ ਮਾਹੌਲ ਤਣਾਅਪੂਰਨ ਹੋਣ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਵੇ। ਦੱਸ ਦਈਏ ਤੁਹਾਨੂੰ ਕਿ ਠੇਕੇ ਦੇ ਬਾਹਰ ਬੋਰਡ ਲਗਾਉਣ ਨੂੰ ਲੈ ਕੇ ਇਹ ਸਾਰਾ ਮਾਮਲਾ ਸਾਹਮਣੇ ਆਇਆ ਵਾ, ਜਿਸ ਦੇ ਵਿੱਚ ਪੁਲਿਸ ਜਾਂਚ 'ਚ ਜੁਟੀ ਹੋਈ ਸੀਗੀ, ਪਰ ਪੁਲਿਸ ਦੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ। ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਹੁਣ 6 ਨਿਹੰਗ ਸਿੰਘਾਂ ਨੂੰ ਹਿਰਾਸਤ ਵਿੱਚ ਲੈ ਲਿੱਤਾ ਗਿਆ, ਜਿਨ੍ਹਾਂ ਦੇ ਵਿੱਚੋਂ 2 ਨਾਬਾਲਿਗ ਵੀ ਦੱਸੇ ਜਾ ਰਹੇ ਨੇ। ਤਾਂ ਗੜਾ ਰੋਡ ਦੇ ਉੱਤੇ ਇੱਕ ਸ਼ਰਾਬ ਠੇਕੇ ਦੇ ਬਾਹਰ ਅਤੇ ਆਲੇ ਦੁਆਲੇ ਧਮਕੀ ਭਰੇ ਬੋਰਡ ਲਗਾਉਣ ਨੂੰ ਲੈ ਕੇ ਇਹ ਸਾਰਾ ਮਾਮਲਾ ਸਾਹਮਣੇ ਆਇਆ ਵਾ। ਬੋਰਡਾਂ ਦੇ ਉੱਤੇ ਲਿਖਿਆ ਗਿਆ ਸੀਗਾ ਕਿ ਇਸ ਠੇਕੇ ਤੋਂ ਜੇ ਅਗਰ ਕੋਈ ਸ਼ਰਾਬ ਪੀਏਗਾ ਜਾਂ ਸ਼ਰਾਬ ਖਰੀਦੇਗਾ ਤਾਂ ਉਸ ਦਾ ਅੰਜਾਮ ਮਾੜਾ ਹੋਏਗਾ। ਤਾਂ ਉਸ ਸਾਰੇ ਬੋਰਡਾਂ ਨੂੰ ਲੈ ਕੇ ਪੁਲਿਸ ਜਾਂਚ ਡਟੀ ਹੋਈ ਸੀਗੀ ਤੇ ਦੂਜੇ ਪਾਸੇ ਨਿਹੰਗ ਸਿੰਘਾਂ ਵੱਲੋਂ ਪੁਲਿਸ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ। ਤਾਂ ਮਾਹੌਲ ਜਿਹੜਾ ਵਾ ਤਣਾਅਪੂਰਨ ਹੁੰਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤਾਂ ਤੁਰੰਤ ਹਰਕਤ ਦੇ ਵਿੱਚ ਆਈ ਇਸ ਪੁਲਿਸ ਦੀ ਟੀਮਾਂ ਵੱਲੋਂ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਗੜਾ ਰੋਡ ਦੇ ਠੇਕੇ ਦੇ ਬਾਹਰ ਧਮਕੀ ਭਰੇ ਬੋਰਡ ਲਗਾਉਣ ਨੂੰ ਲੈ ਕੇ ਮਾਮਲੇ ਦੀ ਜਾਂਚ ਕਰਨ ਪੁਲਿਸ ਆਈ। ਪੁਲਿਸ ਦੀ ਟੀਮਾਂ ਦੇ ਉੱਤੇ ਨਿਹੰਗ ਸਿੰਘਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਇਸ ਦੌਰਾਨ ਥਾਣਾ SHO ਅਤੇ ACP model town ਵੀ ਦੱਸਿਆ ਜਾ ਰਿਹਾ, ਉਹ ਵੀ ਜ਼ਖਮੀ ਹੋਏ ਨੇ। ACP ਅਤੇ SHO ਦੇ ਉੱਤੇ ਹਮਲਾ ਹੁੰਦੇ ਦੇਖ ਪੁਲਿਸ ਫੋਰਸ ਨੇ ਤੁਰੰਤ 6 ਨਿਹੰਗ ਸਿੰਘਾਂ ਨੂੰ ਮੌਕੇ ਤੋਂ ਹੀ ਹਿਰਾਸਤ ਵਿੱਚ ਲੈ ਲਿੱਤਾ ਅਤੇ ਉਹਨਾਂ ਦੇ ਹਥਿਆਰ ਵੀ ਖੋਹ ਲਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੂੰ ਹੁਣ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਲੈ ਕੇ ਜਾਇਆ ਗਿਆ। ਦੱਸ ਦਈਏ ਤੁਹਾਨੂੰ ਕਿ ACP ਅਤੇ SHO ਦੇ ਹੱਥ ਦੇ ਉੱਪਰ ਸੱਟਾਂ ਲੱਗੀਆਂ ਨੇ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਨੇ ਪੂਰੇ ਝਗੜੇ ਦੀ ਵੀਡੀਓਗ੍ਰਾਫੀ ਕਰਾਈ ਹੈ ਤੇ ਇਸ ਵੀਡੀਓਗ੍ਰਾਫੀ ਨੂੰ ਆਧਾਰ ਮੰਨ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਕਿਹੜਾ ਨਿਹੰਗ ਸਿੰਘ
ਕਰ ਰਹੇ ਆ, ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਠੇਕਾ ਧੱਕੇ ਨਾਲ ਬੰਦ ਕਰਾਇਆ, ਉਸ ਕਰਕੇ ਗਏ ਸੀ, ਉਹ ਲਿਆਂਦੇ ਆ, ਫਿਰ ਹਜੇ ਕਰ ਰਹੇ ਆ ਇਨਵੈਸਟੀਗੇਟ।
ਪੰਜਾਬ ਪੁਲਿਸ ਦੇ ਉੱਤੇ ਵੀ ਉਹਨਾਂ ਨੇ ਹਮਲਾ ਕਿਹੜਾ ਬੋਲਿਆ, ਮੁਲਾਜ਼ਮਾਂ ਤੇ ਵੀ ਕਿਰਪਾਨ ਕਿਹੜੀ
ਕਿਰਪਾਨ ਕੱਢੀ ਆ, ਉਸ ਸੰਬੰਧਿਤ ਲੀਗਲ ਜੋ ਬਣਦਾ
ਕੋਈ ਮੁਲਾਜ਼ਮ ਦੀ ਘਾਇਲ ਹੋਇਆ?
ਨਹੀਂ, ਕੋਈ ਨਹੀਂ।
ਤੇ ਕਿੰਨੇ ਜਣੇ ਰਾਉਂਡ ਅਪ ਕੀਤੇ ਸਰ?
ਹੈਗੇ ਆ 4-5।
ਹੱਥੋਂਬਾਜੀ ਤੱਕ ਵੀ ਕਿਹੜੀ ਹਮਲਾ ਤੁਹਾਡੇ ਨਾਲ ਵੀ ਹੋਈ ਹੈਗੀ?
ਸਾਹਮਣੇ ਆਈ ਹੈ।
ਹਥਿਆਰ ਸੀ ਨਾ, ਉਹਨਾਂ ਨੂੰ ਜੱਫਾ ਪਾਇਆ ਸੀ ਵੀ ਮਾਰਨਾ ਤੇ।
ਜੀ, ਮੁਲਾਜ਼ਮ ਤੇ ਲੱਗੀ ਵੀ ਹੈਗੀ ਕਿਰਪਾਨ?
ਨਹੀਂ ਲੱਗੀ।
ਸਰ, ਕੀ ਨਾਮ ਹੈ?
ਕੀ ਨਾਮ ਹੈ, ਕਿਹੜੇ ਹਮਲਾ ਕੀਤਾ ਗਿਆ?
ਨਾਮ ਉਹਦਾ ਅਮਨਜੋਤ ਹੈ ਸਰ।
ਕੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ?
ਕਰ ਰਹੇ ਆ ਕਾਰਵਾਈ ਜੋ ਬਣਦੀ ਹੈ ਜੀ।
ਸਰ, ਇਹਨਾਂ ਵੱਲੋਂ
ਉਹ ਯਾਰ ਜ਼ਰੂਰੀ ਮੇਰੀ ਡਿਊਟੀ ਹੈ ਯਾਰ।
ਪਹਿਲੇ ਵੀ ਇਹਨਾਂ ਨੇ ਪਹਿਲੇ ਵੀ ਠੇਕਾ ਬੰਦ ਕਰਾਉਣ ਵਾਲੇ ਤੇ ਹਮਲੇ।
ਪਹਿਲੇ ਵੀ ਕਈ ਲੋਕਾਂ ਦੇ ਉੱਤੇ ਹਮਲਾ ਕੀਤੀਆਂ ਸੀਗਾ, ਖੋਖੇ ਬੰਦ ਕਰਵਾਏ ਸੀਗੇ, ਉਹਦੇ ਵਿੱਚ ਵੀ ਜਿਹੜਾ ਹੈ ਕਿਰਪਾਨਾਂ ਮਾਰੀਆਂ ਗਈਆਂ ਸੀ। ਪ੍ਰਸ਼ਾਸਨ ਨੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ?
ਨਹੀਂ, ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਜੀ।
ਅੱਗੇ ਵੀ ਪੁਲਿਸ ਨਾਲ ਬਹਿਸ ਹੁੰਦੀ ਨਜ਼ਰ, ਝੜਪ ਹੋਈ ਹੈ, ਉਸ ਤੋਂ ਬਾਅਦ ਫਿਰ ਅੱਜ ਦੁਬਾਰਾ ਇਸ ਚੀਜ਼ ਦਾ-
ਝੜਪ ਹੋਈ ਹੈ।
ਹਾਂ, ਪਹਿਲਾਂ ਮੇਰੇ ਖਿਆਲ SHO 7 ਗਏ ਸੀ, ਉਹਨਾਂ ਨਾਲ ਬੋਲ ਬੁਲਾਰਾ ਹੋਇਆ ਸੀ।
ਜੀ।
ਉਸ ਤੋਂ ਬਾਅਦ ਅੱਜ ਮੈਂ ਖੁਦ ਗਿਆ ਸੀ ਤਾਂ ਸੌਰਟ ਆਊਟ ਕਰਤਾ ਮੈਟਰ ਸਾਹਿਬ।
ਠੀਕ।
60 ਫੀਟ ਵੀ ਵੱਜੀ ਆ ਸਰ ਕਿਸੇ ਦੇ?
ਨਹੀਂ ਜੀ, ਬਚਾਈ ਹੈ।